ਬਹੁਤ ਹੀ ਪਿਆਰੇ ਅਤੇ ਸਤਿਕਾਰਯੋਗ ਕਿਸਾਨ ਵੀਰੋ ਤੇ ਭੈਣੋ, ਸਤਿ ਸ੍ਰੀ ਅਕਾਲ। Kudrati kheti kissan Gurmittar Singh। ਜਿਵੇਂ ਕੁਦਰਤੀ ਖੇਤੀ ਵਿੱਚ ਬਹੁਤ ਸਾਰੇ ਰੁੱਖ ਨੇ, ਬਹੁਤ ਸਾਰੇ ਪੌਦੇ, ਜੜੀ ਬੂਟੀਆਂ। ਸੋ ਉਹਨਾਂ ਵਿੱਚ ਕਿਸੇ ਮੈਂ ਅਚਾਰ ਵਾਲੀ ਦੁਕਾਨ 'ਤੇ ਅਚਾਰ ਪਿਆ ਦੇਖਿਆ ਤਾਂ ਉੱਥੇ ਲਿਖਿਆ ਬਾਂਸ ਦਾ ਅਚਾਰ, ਤਾਂ ਲੱਗਿਆ ਵੀ ਬਾਂਸ ਦਾ ਅਚਾਰ ਕਿਵੇਂ ਪੈ ਸਕਦਾ। ਸੋ ਜਦ ਬਰੀਕੀ ਨਾਲ ਦੇਖਿਆ ਤਾਂ ਆਪਾਂ ਨੂੰ ਉਹ ਗੱਲ ਦਾ ਪਤਾ ਲੱਗਿਆ ਬਾਂਸ ਦਾ ਅਚਾਰ ਕਿਹੜੀ ਚੀਜ਼ ਤੋਂ ਪੈਂਦਾ। ਸੋ ਬਹੁਤ ਸਾਰੇ ਕਿਸਾਨ ਵੀਰਾਂ ਨੂੰ ਪਤਾ, ਪਰ ਜਿਨ੍ਹਾਂ ਨੂੰ ਨਹੀਂ ਪਤਾ ਤਾਂ ਆਪਾਂ ਉਹਨੂੰ ਦੱਸ ਸਕਦੇ ਹਾਂ, ਕਿਉਂਕਿ ਇਹਦੀ ਰੈਸਪੀ ਤਾਂ ਸਾਰੀ ਆਪਾਂ ਨੂੰ ਗੂਗਲ ਤੋਂ ਮਿਲੂਗੀ, ਪਰ ਆਪਾਂ ਉਹ ਚੀਜ਼ ਦੀ ਗੱਲ ਨਹੀਂ ਕਰਾਂਗੇ, ਆਪਾਂ ਗੱਲ ਕਰਾਂਗੇ ਜਿਹੜੀ ਚੀਜ਼ ਦਾ ਅਚਾਰ ਪੈਂਦਾ। ਸੋ ਆ ਜਾਓ ਕਿਸਾਨ ਦੋਸਤੋ, ਜਿਹੜਾ ਬਾਂਸ ਹੈ, ਜਿਹੜੀ ਚੀਜ਼ ਦਾ ਅਚਾਰ ਪੈਂਦਾ, ਉਹ ਆਪਣੇ ਨਰਮ ਬਾਂਸ ਲਿਆ ਜਾਂਦਾ। ਆਹ ਤਾਂ ਇੱਕ ਵੱਡਾ ਪੀਸ ਹੋ ਗਿਆ, ਆਹ ਹੋਰ ਛੋਟਾ, ਆਹ ਸਭ ਤੋਂ ਵੱਡਾ। ਅਤੇ ਇਹ ਜਾਣੀ ਬਹੁਤ ਜ਼ਿਆਦਾ ਸਪੀਡ 'ਤੇ ਬਾਂਸ ਹੁੰਦਾ ਜਿਹੜਾ ਵੱਧਦਾ ਹੁੰਦਾ। ਅਤੇ ਇਹਦੀ ਖਾਸੀਅਤ ਹੈ ਵੀ ਜਿਹੜਾ ਪਹਿਲੇ ਸਾਲ ਬਾਂਸ ਉਹ ਬਰੀਕ ਹੋਊ, ਜਿਉਂ ਜਿਵੇਂ ਬਾਂਸ ਪੁਰਾਣਾ ਹੁੰਦਾ ਜਾਊ, ਪੁਰਾਣੇ ਬਾਂਸ ਪਿਛਲੇ ਸਾਲ ਦੇ ਬਾਂਸਾਂ ਨਾਲੋਂ ਮੋਟੇ ਉੱਗਦੇ ਜਾਣਗੇ। ਇਸ ਤਰ੍ਹਾਂ ਇਹ ਜਿਹੜਾ ਬਾਂਸ ਦੀ ਕਿਸਮ ਹੈ, ਵਿੱਚੋਂ ਖੋਖਲਾ ਨਹੀਂ ਹੈਗਾ, ਠੋਸ ਹੈ। ਜਿਵੇਂ ਆਹ ਬਾਂਸ ਆਪਣੇ ਵੱਢਿਆ ਹੋਇਆ ਆਹ ਦੇਖੋ, ਇਹਦੇ ਵਿੱਚ ਆਹ ਪੋਲ ਨਜ਼ਰ ਨਹੀਂ ਆਊ ਤੁਹਾਨੂੰ, ਮਤਲਬ ਬਿਲਕੁਲ ਸਾਫ਼ ਹੈ। ਸੋ ਜਿਹੜੀ ਗੱਲ ਹੈ ਵੀ ਇਹ ਆਹ ਚੀਜ਼ ਦਾ ਅਚਾਰ ਪੈਂਦਾ, ਬਿਲਕੁਲ ਕੱਚਾ ਹੁੰਦਾ ਅਤੇ ਇਹਨੂੰ ਕਿਹਾ ਜਾਂਦਾ ਬਾਂਸ ਦਾ ਅਚਾਰ। ਉਸ ਜੜ੍ਹ ਚੋਂ ਪੱਟ ਲਿਆ ਜਾਂਦਾ ਇਹਦਾ। ਹੁਣ ਜਿੰਨਾ ਨਰਮ ਹੈ ਉਨਾ ਹੀ ਜ਼ਿਆਦਾ ਵਧੀਆ ਅਚਾਰ ਪੈਂਦਾ, ਕਾਫੀ ਗੁਣਕਾਰੀ ਹੁੰਦਾ। ਅਤੇ ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਕੁਦਰਤੀ ਖੇਤੀ ਵਿੱਚ ਜਿਹੜੀਆਂ ਆਪਣੇ ਭੋਜਨ ਦਾ ਹਿੱਸਾ ਬਣਦੀਆਂ ਨੇ ਅਤੇ ਖੁਰਾਕੀ ਤੱਤ ਜ਼ਿਆਦਾ ਹੁੰਦੇ ਨੇ, ਕਿਉਂਕਿ ਮਤਲਬ ਉਸ ਤਰ੍ਹਾਂ ਜੜੀ ਬੂਟੀ ਜਿਹੜੀ ਲੰਬਾ ਸਮਾਂ ਮਿੱਟੀ 'ਚੋਂ ਖੁਰਾਕ ਲੈਂਦੀ ਰਹਿੰਦੀ ਹੈ ਅਤੇ ਆਪਣੀ ਪ੍ਰਜਾਤੀ ਨੂੰ ਵਧਾਉਂਦੀ ਹੈ। ਅਤੇ ਜੋ ਬਾਂਸ ਆ ਉਹ ਇਸੇ ਤਰ੍ਹਾਂ ਵੱਧਦਾ ਅਤੇ ਇਹਨੇ ਮੋਟਾ ਹੋਣਾ ਅਤੇ ਲੰਬਾ, ਜਾਣੀ ਇੱਕ ਫੁੱਟ ਤੱਕ ਇਹ ਲੰਬਾਈ ਲੈ ਜਾਂਦਾ ਇੱਕ ਦਿਨ 'ਚ, ਇੰਨੀ ਇਹ ਕੱਚੇ ਬਾਂਸ ਦੀ ਵਧਣ ਦੀ ਸਪੀਡ ਹੁੰਦੀ ਹੈ। ਸੋ ਇਹ ਬਾਂਸ ਅਚਾਰ ਲਈ ਵਰਤਿਆ ਜਾਂਦਾ। ਜਿਹੜਾ ਬਾਕੀ ਬਾਂਸ ਆ ਲੱਕੜੀ ਦੇ ਤੌਰ 'ਤੇ ਕਾਫੀ ਇਹਦੀ ਵਰਤੋਂ ਕੀਤੀ ਜਾਂਦੀ ਹੈ। ਸੋ ਆਪਣੇ ਖੇਤਾਂ ਵਿੱਚ ਆਪਾਂ ਨੂੰ ਬਾਂਸ ਦੀਆਂ ਕਿਸਮਾਂ, ਅਲੱਗ-ਅਲੱਗ ਕਿਸਮਾਂ ਹੁੰਦੀਆਂ ਨੇ, ਉਹ ਆਪਾਂ ਨੂੰ ਉਗਾ ਕੇ ਉਹਨਾਂ ਦਾ ਲਾਭ ਲੈਣਾ ਚਾਹੀਦਾ। ਅਤੇ ਠੋਸ ਬਾਂਸ, ਮੋਟਾ ਬਾਂਸ, ਬਰੀਕ ਬਾਂਸ, ਇਸ ਤਰ੍ਹਾਂ ਦੀਆਂ ਕਿਸਮਾਂ ਬਹੁਤ ਜ਼ਿਆਦਾ ਨੇ। ਸੋ ਇਹ ਅਚਾਰ ਲਈ ਵਰਤਿਆ ਜਾਣ ਵਾਲੀ ਆਪਾਂ ਨੇ ਕਿਸਮ ਸਾਂਝੀ ਕੀਤੀ ਹੈ। ਸੋ ਬਹੁਤ ਧੰਨਵਾਦ ਜੀ, ਸਤਿ ਸ੍ਰੀ ਅਕਾਲ।